ਕੀ ਹਾਲ ਆ ਦੋਸਤੋ? ਹੋ ਠੀਕ ਠਾਕ ਹੋ? ਸਾਰਿਆਂ ਦਾ ਮਾਲ ਪਸ਼ੂ ਠੀਕ ਆ ਬਾਈ? ਉਮੀਦ ਕਰਦੇ ਹਾਂ ਵੀ ਸਾਰੇ ਸੁੱਖ ਸਾਂਦ ਹੋਊਗੀ। ਤੇ ਆਪਾਂ ਤੁਹਾਨੂੰ ਦੱਸਦੇ ਆ ਵੀ ਉਹ ਫਿਰਦੇ ਆ ਝੋਟੇ ਤਾਂ ਆਪਣੇ ਖੁੱਲ੍ਹੇ, ਕਣਕ ਖਾਣ, ਜਵੀਂ ਖਾਣ, ਬਰਸੀਨ ਖਾਣ, ਕੁਛ ਹੀ ਖਾਈ ਜਾਣ। ਘੰਟਾ ਅੱਧਾ ਘੰਟਾ ਇਸ ਵੇਲੇ ਖੁੱਲ੍ਹੇ ਛੱਡ ਦਿੰਦੇ ਹਾਂ ਤੇ ਘੰਟਾ ਅੱਧਾ ਘੰਟਾ ਖੁੱਲ੍ਹਾ ਛੱਡ ਦਿੰਦੇ ਹਾਂ, ਕੁਛ ਮਰਜ਼ੀ ਖਾਣ ਬਾਈ, ਆਪਦੀ ਮਸਤੀ ਕਰਦੇ ਹਨਾ। ਤੇ ਫੇਰ ਹੀ ਬਈ ਇਹ ਚੀਜ਼ਾਂ ਬਣਦੀਆਂ ਨੇ। ਤੇ ਬਾਹਲੇ ਵੀਰ ਹੁਣ ਵਿੱਚ ਕੀ ਕਹਿ ਦਿੰਦੇ ਆ, ਕਹਿੰਦੇ ਬਈ ਇਹ ਧੰਦੇ 'ਚ ਕਮਾਈ ਹੈ ਨਹੀਂ ਜੀ, ਐਂ ਆ ਵੋ ਹੈ। ਬਾਈ ਕਮਾਈ ਹੈਗੀ ਵੀ ਹੈ ਤੇ ਨਹੀਂ ਵੀ, ਸਾਰਾ ਕੁਛ ਹੀ ਹੈ। ਜੇ ਤਾਂ ਜੇ ਤਾਂ ਬਈ ਆਪਾਂ ਕਰਾਂਗੇ ਕੰਮ ਸ਼ੌਂਕ ਨਾਲ ਸਾਰੇ, ਮੰਨ ਲਾ ਇਹਨਾਂ ਦੇ ਇਹਨਾਂ ਨੂੰ ਚੀਜ਼ ਪੂਰੀ ਮਿਲੂਗੀ ਹੈ ਨਾ। ਜਿਵੇਂ ਮੰਨ ਲਾ ਚੱਲੋ ਵੀ ਵਧੀਆ ਘਰੇ ਜਗ੍ਹਾ, ਖੁੱਲ੍ਹੀ ਜਗ੍ਹਾ, ਸੁੱਕੀ ਜਗ੍ਹਾ, ਨੀਰਾ ਚਾਰਾ, ਪਾਣੀ ਧਾਣੀ ਅਤੇ ਸਾ ਸਾਂਭ ਸੰਭਾਈ, ਬੱਚਿਆਂ ਨੂੰ ਦੁੱਧ ਚੁੰਘਾਉਣਾ ਅਤੇ ਉਹਨਾਂ ਦੇ ਮੰਨ ਲਾ ਨੀਰਾ ਚਾਰਾ ਮੰਨ ਲਾ ਵੀ ਝਾਰ ਕੇ ਪਾਉਣਾ ਹੈ ਨਾ, ਦਵਾਈ ਦੱਪਾ ਟਾਈਮ 'ਤੇ ਦੇਣਾ, ਬੱਕਰੀ ਵਧੀਆ ਮੰਨ ਲਾ ਜੋ ਖਰੀਦਣੀ ਹੈ ਨਵੇਂ ਬੰਦੇ ਨੇ, ਵਧੀਆ ਮੰਨ ਲਾ ਵੀ ਬੱਕਰੀ ਕਮਾਈ ਵਾਲੀ ਖਰੀਦਣੀ ਹੈ। ਮੰਨ ਕੇ ਚੱਲੋ ਜੇ ਤੁਸੀਂ ਘਰੇ ਰੱਖ ਕੇ ਪਾਲਣੀ ਹੈ ਤਾਂ ਮੰਨ ਲਾ ਘਰੋਂ ਫਾਰਮ 'ਚੋਂ ਖਰੀਦੋ, ਜੇ ਤੁਸੀਂ ਬਾਹਰ ਚਾਰਨੀ ਹੈ ਬੇਸ਼ੱਕ ਤੁਸੀਂ ਬਾਹਰੋਂ ਲੈ ਲਓ ਕਿਤੋਂ ਹੈ ਨਾ। ਇਹ ਚੀਜ਼ਾਂ ਦੇਖ ਕੇ ਸਾਰੀਆਂ ਦੇਖਣੀਆਂ ਪੈਂਦੀਆਂ ਬਾਈ। ਜੇ ਹੁਣ ਆਪਾਂ ਬੱਕਰੀ ਘਰੇ ਰੱਖ ਕੇ ਪਾਲਣੀ ਹੈ ਬਾਈ, ਤਾਂ ਉਹ ਘਰੇ ਰੱਖੀ ਮੰਨ ਲਾ ਬੱਕਰੀ ਲੈ ਸਕਦੇ ਹੋ ਤੁਸੀਂ, ਜੇ ਘਰੇ ਜਿਹੜਾ ਬੰਦਾ ਘਰੇ ਰੱਖ ਕੇ ਮੰਨ ਲਾ ਪਾਲਦਾ ਗਾ ਹੈ ਨਾ। ਅਤੇ ਜੇ ਬਾਈ ਤੁਸੀਂ ਬੱਕਰੀ ਬਾਹਰ ਲਿਜਾਣੀ ਹੈ ਫਿਰ ਜਿੱਥੋਂ ਮਰਜ਼ੀ ਲੈ ਲਓ। ਜੇ ਹੁਣ ਜਿਹੜੀ ਬੱਕਰੀਆਂ ਬਾਹਰ ਚਰਦੀਆਂ ਹੋਣ ਤੁਸੀਂ ਲੈ ਲਓ ਅਤੇ ਘਰੇ ਰੱਖੋ ਬਾਈ, ਉਹ ਬੱਕਰੀਆਂ ਤੁਹਾਨੂੰ ਇੱਕ ਰੁਪਈਆ ਨਹੀਂ ਕਮਾ ਕੇ ਦਿੰਦੀਆਂ। ਉਹਨਾਂ ਨੇ ਕੁਛ ਖਾਣਾ ਨਹੀਂ, ਇੱਕ ਜਗ੍ਹਾ ਚੇਂਜ ਹੋ ਜੂਗੀ, ਬਹੁਤ ਔਖਾ ਹੋ ਜਾਂਦਾ ਉਹ ਚੀਜ਼ਾਂ ਦਾ। ਉਹ ਚੀਜ਼ਾਂ ਸਾਰੀਆਂ ਵੇਖਣੀਆਂ ਪੈਂਦੀਆਂ ਨੇ। ਅਤੇ ਧੰਦਾ ਲਾਹੇਵੰਦ ਹੈ, ਇਹੋ ਜਿਹੀ ਕੋਈ ਗੱਲ ਨਹੀਂ ਬਾਈ, ਗੱਲ ਕਰ ਟਾਈਮ ਦੇਣਾ ਪੈਂਦਾ ਇਹਦੇ ਵਿੱਚ। ਇੱਕ ਤਾਂ ਜਿਹੜੇ ਬੰਦੇ ਕੋਲ ਸਬਰ ਹੈ ਉਹ ਬੰਦਾ ਕਾਮਯਾਬ, ਉਹ ਬੰਦਾ ਇਹਦੇ ਵਿੱਚ ਕਾਮਯਾਬ ਹੈ। ਜਿਹੜੇ ਬੰਦੇ ਅਸਲ ਤਾਂ ਯਾਰ ਮੇਨ ਤਾਂ ਸਬਰ ਵਾਲੀ ਚੀਜ਼ ਆ ਨਾ, ਸਾਹਾਂ ਵਾਲੀ ਚੀਜ਼ ਆ ਬਾਈ। ਇਹਨਾਂ ਨੂੰ ਆਪਾਂ ਗੱਭਣ ਕਰਾਵਾਂਗੇ, ਸਵਾਵਾਂਗੇ, ਸਾਂਭਾਂਗੇ, ਪਾਲਾਂਗੇ, ਫੇਰ ਜਾ ਕੇ ਕਿਤੇ ਇਹਨਾਂ ਨੇ ਬੱਚੇ ਦੇਣੇ ਆ, ਉਹ ਬੱਚੇ ਆਪਾਂ ਨੂੰ ਕਮਾਈ ਦੇਣਗੇ ਹੈ ਨਾ। ਵੀ ਇਹਨਾਂ ਦੀ ਜੋ ਮੰਨ ਲਾ ਖੇਤੀ ਮੰਨ ਕੇ ਚੱਲੋ, ਆਪਾਂ ਖੇਤੀ ਵੀ ਤਾਂ ਕਰਦੇ ਹਾਂ, ਛੇ ਮਹੀਨਿਆਂ ਦੀ ਖੇਤੀ ਹੈ ਨਾ, ਛੇ ਮਹੀਨਿਆਂ ਦੀ ਇਹ ਆ ਮੰਨ ਕੇ, ਜਾਂ ਛੇ ਮਹੀਨਿਆਂ 'ਚ ਬੱਕਰੀ ਸੂਹ ਪੈਂਦੀ ਆ ਬਈ, ਪੰਜ ਮਹੀਨੇ ਪੰਜ ਦਿਨਾਂ ਤੋਂ ਬੱਕਰੀ ਸੂਹ ਪੈਂਦੀ ਆ, ਅਤੇ ਉਹ ਵੀ ਇੱਕ ਤਰ੍ਹਾਂ ਦੀ ਖੇਤੀ ਆ ਬਈ ਹੈ ਨਾ। ਜੇ ਆਪਾਂ ਵਧੀਆ ਸੰਭਾਲ ਲਾਂਗੇ, ਪਾਲਾਂਗੇ ਵਧੀਆ ਸ਼ੌਂਕ ਨਾਲ ਯਾਰ, ਬੱਚਿਆਂ ਨੂੰ ਦੁੱਧ ਬਾਅਦ ਪਿਆਵਾਂਗੇ, ਚੰਗੀਆਂ ਬੱਕਰੀਆਂ ਹੋਣਗੀਆਂ ਦੁੱਧ ਵਾਲੀਆਂ, ਵਧੀਆ ਬੱਚੇ ਬਣਨਗੇ ਅਤੇ ਗਾਹਾਂ ਬੱਚੇ ਵੇਚਾਂਗੇ, ਸੇਲ ਕਰਾਂਗੇ ਬਾਈ, ਕਮਾਈ ਕਿਵੇਂ ਨਾ ਹੋਊਗੀ ਬਾਈ। ਖਰਚਾ ਘੱਟ ਹੈ, ਮੰਨ ਲਾ ਬਾਹਰ ਵੀ ਆਪਾਂ ਗੇੜਾ ਦਵਾ ਸਕਦੇ ਹਾਂ, ਝਾਰ ਸਕਦੇ ਹਾਂ, ਫਿਰ ਆਪਾਂ ਕੋਈ ਬੇਰੀ ਲਾਂਗੀ ਵੱਢ ਕੇ ਪਾ ਸਕਦੇ ਹਾਂ, ਨੀਰਾ ਚਾਰਾ ਗੁਆਰੇ ਦਾ ਸੁੱਕਾ, ਹਰਾ ਹੁਰਾ ਸਭ ਕੁਛ ਪਾ ਸਕਦੇ ਹਾਂ ਬਾਈ, ਜੋ ਚੀਜ਼ ਮਰਜ਼ੀ। ਹੁਣ ਬਾਹਲੇ ਵੀਰ ਮੱਕੀ ਦਾ ਅਚਾਰ ਪਾਉਂਦੇ ਆ ਬਾਈ, ਕੀ ਮਾੜਾ ਗਾ ਹੈ ਨਾ। ਇਹਨਾਂ ਨੇ ਥੋੜ੍ਹਾ ਥੋੜ੍ਹਾ ਖਾਣਾ ਗਾ, ਕਿਹੜਾ ਬਾਹਲਾ ਖਾਣਾ। ਉਹ ਮੰਨ ਲਾ ਦੋ ਕਿੱਲੋ ਨਾਲ ਬੱਕਰੀ ਰੱਜ ਜਾਂਦੀ ਹੈ ਮੱਕੀ ਦੇ ਅਚਾਰ ਨਾਲ, ਜੇ ਵਧੀਆ ਸੁਕਾ ਕੇ ਪਾਇਆ ਹੋਵੇ ਢੰਗ ਨਾਲ। ਇਹਨਾਂ ਦੇ ਪਾਉਣ ਦੇ ਢੰਗ ਤਰੀਕੇ ਵੀ ਚੁੱਪ ਕਰ ਜਾ ਤੂੰ, ਬੋਲ ਨਾ ਪੁੱਤ। ਇਹਨਾਂ ਦੇ ਢੰਗ ਤਰੀਕੇ ਜਿਹੜੇ ਪਾਉਣ ਦੇ ਆ ਨੀਰਾ ਚਾਰਾ ਅਲੱਗੋ ਅਲੱਗ ਵੱਖੋ ਵੱਖਰੇ ਆ ਵੀਰੇ ਉਹ। ਅਤੇ ਜੇ ਆਪਾਂ ਬਈ ਹੁਣ ਸ਼ੁਰੂ ਤੋਂ ਲੈ ਕੇ ਹੁਣ ਜਿਹੜੇ ਬੰਦੇ ਕਹਿੰਦੇ ਆ ਵੀ ਇਹਦੇ 'ਚ ਕਮਾਈ ਹੈ ਨਹੀਂ, ਉਹ ਸਾਰੇ ਨਵੇਂ ਬੰਦੇ ਪਿੱਟਦੇ ਆ। ਨਵੇਂ ਬੰਦੇ ਕਿਉਂ ਪਿੱਟਦੇ ਆ? ਬੱਕਰੀਆਂ ਖਰੀਦਣ ਵੇਲੇ ਠੱਗੀ ਹੋ ਗਈ ਬਾਈ, ਫਿਰ ਸਾਂਭਣ ਦਾ ਨਹੀਂ ਪਤਾ, ਸਮਝਿਆ ਹੈ ਨਹੀਂ ਕਿੱਤੇ ਨੂੰ ਕਿਵੇਂ ਕਰਨਾ, ਕੀ ਗੱਲਬਾਤ ਹੈ ਇਹ 'ਚ, ਕਿਵੇਂ ਦਵਾਈ ਦੇਣੀ ਹੈ, ਕਿਵੇਂ ਬੱਚੇ ਪਾਲਣੇ ਆ, ਹੈ ਨਾ। ਅਤੇ ਦਾਣਾ ਜ਼ਰੂਰੀ ਹੈ ਪਸ਼ੂ ਨੂੰ ਬਾਈ, ਜੇ ਘਰੇ ਰੱਖਣੀਆਂ ਨੇ ਨਾ, ਇੱਕ ਟਾਈਮ ਦਾ ਦਾਣਾ, ਇੱਕ ਟਾਈਮ ਜ਼ਰੂਰ ਦਾਣਾ ਪਾਓ। ਤੜਕੇ ਦਾਣਾ ਪਾ ਦਿਓ, ਦੁਪਹਿਰ ਟਾਈਮ ਉਹ ਤੋਂ ਬਾਅਦ ਗਮਾਰੇ ਦਾ ਨੀਰਾ ਪਾ ਦਿਓ। ਫਿਰ ਤੁਸੀਂ ਉਹ ਤੋਂ ਬਾਅਦ ਜੇ ਘਰੇ ਰੱਖਣੀ ਆ ਸੰਨੀ 'ਤੇ ਲਾ ਸਕਦੇ ਹੋ, ਅੱਜ ਕੱਲ੍ਹ ਹਰਾ ਵਿੱਚ ਰਲਾ ਕੇ ਮਿਕਸ ਕਰਕੇ ਪਾ ਸਕਦੇ ਹਾਂ, ਮੱਕੀ ਦਾ ਅਚਾਰ ਪਾ ਸਕਦੇ ਹਾਂ। ਤਿੰਨ ਚਾਰ ਵਾਰੀ ਘਰੇ ਪਾਓ ਬਈ ਖਾਣ ਨੂੰ, ਵਧੀਆ ਥੱਲੇ ਸਫਾਈ ਰੱਖੋ, ਠੀਕ ਹੈ। ਵਧੀਆ ਉਹਨਾਂ ਦੇ ਮੰਨ ਲਾ ਸਾਰੇ ਪਿੰਡੇ ਦੀ, ਵਾਲਾਂ ਦੀ ਸਾਰੀ ਮੰਨ ਲਾ ਦੇ ਦੇਖ ਕੇ ਵੀ ਕੋਈ ਇਹਦੇ ਕਾਰਨ ਤਾਂ ਨਹੀਂ, ਪਿੱਸੂ, ਚਿੱਚੜ, ਜੂੰ ਕੁਛ ਵੀ ਹੈ, ਜੋ ਵੀ ਹੈ ਨਾ, ਟੀਕਾ ਟੱਲਾ ਲਾਓ ਅਤੇ ਜਾਂ ਕੋਈ ਦਵਾਈ ਦੱਪਾ ਦਿਓ। ਜੇ ਕਿਸੇ ਦੀ ਮੰਨ ਲਾ ਵੀ ਡੀਵਾਰਮਿੰਗ ਦੀ ਲੋੜ ਹੈ ਬੱਕਰੀਆਂ, ਡੀਵਾਰਮਿੰਗ ਟਾਈਮ 'ਤੇ ਕਰਕੇ ਰੱਖੋ, ਫੇਰ ਜਾ ਕੇ ਧੰਦਾ ਬਈ ਅੱਗੇ ਵੱਧਦਾ ਇਹ। ਆਪਾਂ ਕੀ ਕਰਨਾ, ਆਪਾਂ ਲਿਆ ਕੇ ਬੱਕਰੀਆਂ ਬਾਈ ਛੱਡ ਦਿੰਦੇ ਹਾਂ, ਨਿਗਾਹ ਰੱਖਦੇ ਨਹੀਂ ਗੇ, ਤੁਰੇ ਜਾਂਦੇ ਨੀਰਾ ਸਿੱਟ ਦਿੰਦੇ ਹਾਂ, ਥੱਲੇ ਗੋਡੇ ਗੋਡੇ ਗੰਦ ਚੜ੍ਹਿਆ ਪਿਆ ਅਤੇ ਬੱਕਰੀਆਂ ਦਾ ਬੁਰਾ ਹਾਲ ਹੈ। ਮੰਨ ਲਾ ਪਿੰਡੇ ਉਹ ਖਰਾਬ ਹੋਏ ਪਏ ਆ, ਘਰ ਪਈ ਪਈ ਆ ਬਾਈ, ਵਾਲ ਝੜੀ ਜਾਂਦੇ ਆ, ਬੁਰਾ ਹਾਲ ਹੈ। ਮੇਰੇ ਨਾਲ ਸਾਰੀਆਂ ਗੱਲਾਂ ਹੋਈਆਂ ਬਾਈ ਸਾਡੇ ਨਾਲ, ਅਸੀਂ ਤੁਹਾਨੂੰ ਤਾਂ ਦੱਸਦੇ ਹਾਂ ਨਵੇਂ ਵੀਰਾਂ ਨੂੰ ਵੀ ਭਰਾਵੋ ਆਪਣੇ 'ਚ ਗਲਤੀ ਹੁੰਦੀ ਹੈ, ਨਾ ਤਾਂ ਦੇਣ ਵਾਲੇ 'ਚ ਗਲਤੀ ਹੁੰਦੀ ਹੈ। ਜੇ ਆਪਾਂ ਜਿਹਤੋਂ ਬੱਕਰੀ ਲਿਆਉਂਦੇ ਹਾਂ, ਫਿਰ ਆਪਾਂ ਉਹ 'ਚ ਗਲਤੀ ਕੱਢਦੇ ਹਾਂ ਵੀ ਸਾਲੇ ਨੇ ਠੱਗੀ ਮਾਰ ਲਈ ਯਾਰ। ਬਾਈ ਠੱਗੀ ਨਹੀਂ ਮਾਰੀ ਹੁੰਦੀ, ਉਹ ਆਪਾਂ ਆਪ ਹੀ ਫਸ ਜਾਂਦੇ ਹਾਂ ਆਪਾਂ, ਠੀਕ ਹੈ। ਅਗਲੇ ਘਰੋਂ ਤਾਂ ਹੁਣ ਆਪਾਂ ਚੰਗੀ ਦੇਖ ਕੇ ਲਿਆਉਂਦੇ ਹਾਂ, ਮਾੜੀ ਤਾਂ ਹੀ ਲਿਆਉਂਦੇ ਨਾ, ਦੇਖ ਕੇ ਚੰਗੀ ਲਿਆਉਂਦੇ ਹਾਂ। ਅਤੇ ਜੇ ਹੁਣ ਬਾਈ ਆਪਾਂ ਉਹਨੂੰ ਸੰਭਾਲਾਂਗੇ ਨਾ, ਉਹਨੂੰ ਉਹ ਚੀਜ਼ ਟਾਈਮ 'ਤੇ ਪਊ ਨਾ। ਹੁਣ ਬਾਹਲੇ ਬੰਦੇ ਕੀ ਕਹਿੰਦੇ ਅਗਲਾ ਹੁਣ ਵੀ ਇਹਨਾਂ ਦੀ ਖੁਰਾਕ ਘੱਟ ਆ ਬਾਈ, ਖੁਰਾਕ ਖਰੂਕ ਕੋਈ ਘੱਟ ਨਹੀਂ, ਮੱਝਾਂ ਜਿੰਨੇ ਹੀ ਖਾ ਜਾਂਦੀਆਂ ਕਰਮਾਂ ਵਾਲੀਆਂ ਵੀ, ਇਹੋ ਜਿਹੀ ਗੱਲ ਨਹੀਂ। ਅਤੇ ਆਪਾਂ ਪਾਉਂਦੇ ਹੀ ਘੱਟ ਆ ਉਹਨਾਂ ਨੂੰ, ਆਪਾਂ ਪਾ ਕੇ ਥੋੜ੍ਹੀ ਜਿਹੀ ਮੰਨ ਲਾ ਵੀ ਪੰਜ ਚਾਰ ਬੱਕਰੀਆਂ ਹੁੰਦੀਆਂ, ਅਗਲਾ ਇੱਕ ਬਾਟੀ ਭਰ ਕੇ ਦਾਣਿਆਂ ਦੀ ਮਾਰਦਾ, ਅਗਲਾ ਵਾਧੂ ਬਸ ਬਾਈ ਥੋੜ੍ਹੇ ਥੋੜ੍ਹੇ ਖਾ ਲਏ ਬਹੁਤ ਆ, ਵਾਫਰ ਨਾ ਜਾਣ, ਐਂ ਨਾ ਹੋ ਜਾਣ, ਬਹੁ ਨਾ ਹੋ ਜਾਣ, ਹੈ ਨਾ। ਅਤੇ ਨੀਰਾ ਥੋੜ੍ਹਾ ਥੋੜ੍ਹਾ ਪਾਉਣਾ, ਮੰਨ ਲਾ ਮੱਝ ਵਾਂਗੂ ਤੜਕੇ ਪਾਤਾ, ਮੁੜ ਕੇ ਆਥਣੇ ਪਾਤਾ, ਉਹ ਚੀਜ਼ਾਂ ਵੀ ਗਲਤ ਹੋ ਜਾਂਦੀਆਂ ਬਾਈ। ਨੀਰਾ ਬਾਈ ਇਹ ਪਸ਼ੂ ਸਾਰਾ ਦਿਨ ਹੀ ਭਾਲਦਾ। ਹੁਣ ਮੈਂ ਬਾਈ ਦੋ ਦੋ ਵਾਰ ਤਾਂ ਇਹਨਾਂ ਨੂੰ ਮੈਂ ਪਾਤਾ ਮੂੰਗਫਲੀ ਦਾ ਨੀਰਾ ਤੜਕੇ ਦੇ ਨੇ, ਅਤੇ ਮੁੜ ਕੇ ਇੱਥੋਂ ਭੰਡ ਹਰੇ ਦੀ ਮਾਰੀ ਵੱਢ ਕੇ ਬਾਈ ਉਹ ਖਾ ਲਈ, ਹੁਣ ਫੇਰ ਖੜ੍ਹੀਆਂ ਨੇ, ਹੈ ਨਾ। ਅਤੇ ਹਜੇ ਫੁੱਲ ਰੱਜੀਆਂ ਨਹੀਂ ਹੈਗੀਆਂ ਬਾਈ, ਹੁਣ ਘਰੇ ਨੀਰਾ ਪਾਇਆ ਪਿਆ, ਬਸ ਹੁਣ ਪੰਜ ਵੱਜ ਕੇ ਘਰੇ ਲੈ ਜੂ ਉਹਨਾਂ ਨੂੰ ਮੈਂ। ਹੁਣ ਇਹਨਾਂ ਨੂੰ ਅਸਲ ਵਿੱਚ ਤਾਂ ਇੱਥੇ ਮੈਂ ਅੱਧਾ ਘੰਟਾ ਛੱਡੂਗਾ ਬਾਈ, ਇਹ ਧੁੱਪ ਬਹੁਤ ਖੜ੍ਹੀ ਆ, ਆਹ ਹਰੇ ਵਾਲੇ 'ਚ ਆਹ ਬੇਰੀ ਜਿਹੀ ਪਈ ਆ, ਮੰਨ ਲਾ ਇਹ 'ਤੇ ਮੂੰਹ ਮਾਰ ਲੈਣਗੀਆਂ। ਅਤੇ ਘਰੇ ਨੀਰਾ ਖੁਰਲੀਆਂ ਭਰੀਆਂ ਪਈਆਂ ਬਾਈ, ਉੱਥੇ ਜਾ ਕੇ ਫੇਰ ਮੰਡ ਜਾਣਗੀਆਂ, ਹੈ ਨਾ, ਅਤੇ ਖਾਈ ਜਾਣਗੀਆਂ, ਇਹਨਾਂ ਨੇ ਖਾਈ ਜਾਣਾ, ਮਿੰਗਣਾ ਕਰੀ ਜਾਣੀਆਂ ਬਾਈ। ਬਸ ਮਿਹਨਤ ਜਾਰੀ ਰੱਖੋ, ਸਬਰ ਰੱਖੋ। ਜਦੋਂ ਆਪਾਂ ਪੰਜ ਚਾਰ ਬੱਕਰੀਆਂ ਲੈਂਦੇ ਹਾਂ ਜਾਂ ਦਸ ਬੱਕਰੀਆਂ ਲੈ ਲਈਆਂ ਮੰਨ ਕੇ ਚਲੋ, ਅਸਲ ਵਿੱਚ ਤਾਂ ਤੁਸੀਂ ਬਾਈ ਛੋਟੇ ਮੰਨ ਲਾ ਵੀ ਘੱਟ ਪੈਸੇ ਲਾ ਕੇ ਥੋੜ੍ਹੇ ਮੁੱਲ ਵਾਲੀ ਬੱਕਰੀ ਤੋਂ ਸ਼ੁਰੂ ਕਰ ਲਓ ਇੱਕ ਵਾਰੀ, ਕਿਉਂ ਮਾਰ ਹਰ ਇੱਕ ਨਵੇਂ ਬੰਦੇ ਨੂੰ ਮਾਰ ਪੈਂਦੀ ਪੈਂਦੀ ਹੈ ਬਾਈ। ਇਹ ਗੱਲ ਨਾ ਆਖੋ ਵੀ ਬਾਈ ਅਸੀਂ ਟ੍ਰੇਨਿੰਗ ਲੈ ਲਈ, ਅਸੀਂ ਉਹ ਕਰ ਲਿਆ, ਵੀ ਅਸੀਂ ਸਿੱਖ ਗਏ ਪੂਰਾ, ਅਸੀਂ ਐਂ ਬਣ ਗਏ, ਹੈ ਨਾ। ਉਹ ਚੀਜ਼ਾਂ ਬਈ ਅਸਲ ਦੇ ਵਿੱਚ ਤਾਂ ਕੁਛ ਹੀ ਲਈ ਚੱਲੋ, ਟ੍ਰੇਨਿੰਗਾਂ ਕੁਛ ਕਰ ਲਓ, ਜਿੰਨਾ ਚਿਰ ਘਰੇ ਤੁਸੀਂ ਬੌਕਰ ਚੱਕ ਕੇ ਬਾੜੇ 'ਚ ਮੀਂਗਣਾ ਨਹੀਂ ਹੋਈਂਦੇ ਨਾ ਆਪ, ਓਨਾ ਚਿਰ ਤੁਸੀਂ ਬਾਈ ਬੱਕਰੀਆਂ ਦੇ ਟ੍ਰੇਨ ਨਹੀਂ ਬਣਦੇ ਬਈ। ਇਹ ਤਾਂ ਆਪ ਨੂੰ ਪ੍ਰੈਕਟੀਕਲ ਕਰਨਾ ਪੈਂਦਾ, ਮੱਥਾ ਮਾਰਨਾ ਪੈਂਦਾ, ਫਿਰ ਜਾ ਕੇ ਪਤਾ ਲੱਗਦਾ। ਤਾਂ ਤੁਹਾਨੂੰ ਦਵਾਈਆਂ ਦੱਸ ਦੇਣਗੇ ਵੀ ਆਹ ਦੇਣੀਆਂ ਨੇ, ਐ ਨੀਰਾ ਪਾਉਣਾ, ਐਂ ਕਰਨਾ। ਜਦੋਂ ਤੁਹਾਡੇ ਘਰੇ ਬੱਕਰੀ ਖੜ੍ਹੀ ਹੋਈ, ਉਹ ਆਪੇ ਮੰਗੂ, ਪਤਾ ਲੱਗੂ ਤੁਹਾਨੂੰ ਭੁੱਖੀ ਹੈ, ਰੱਜੀ ਹੈ, ਬਿਮਾਰ ਹੈ, ਸ਼ਮਾਰ ਹੈ, ਕਿਵੇਂ ਹੈ। ਫਿਰ ਤੁਸੀਂ ਇਲਾਜ ਕਰੋਗੇ। ਫਿਰ ਮੰਨ ਲਾ ਬੱਕਰੀਆਂ ਜਦੋਂ ਰੱਖਣੀਆਂ, ਸਿਖਾ ਤਾਂ ਤੁਹਾਨੂੰ ਆਪ ਹੀ ਦਿੰਦੀਆਂ ਬਾਈ ਇਹ। ਹੁਣ ਮੈਂ ਕਿਹੜਾ ਬਾਈ ਕੋਈ ਟ੍ਰੇਨਿੰਗ ਲਈ ਹੈ, ਪੰਜ ਛੇ ਛੇ ਸੱਤ ਸਾਲ ਹੋ ਗਏ ਬਾਈ ਇਹ ਧੰਦੇ 'ਚ, ਹੁਣ ਜਾ ਕੇ ਗੱਡੀ ਲਾਈਨ 'ਤੇ ਚੜ੍ਹੀ ਹੈ। ਤੁਹਾਨੂੰ ਮੈਂ ਸਹੀ ਦੱਸਾਂ ਕਿ ਹੁਣ ਵਧੀਆ ਬੱਕਰੇ ਰੱਖੇ ਬਰੀਡ ਦੇ ਬਾਈ, ਪਾਲੀ ਜਾਂਦੇ ਹਾਂ ਅਤੇ ਬੱਕਰੀਆਂ ਸੂੰਦੀਆਂ, ਬੱਚੇ ਪਾਲਣ ਦਾ ਪਤਾ ਲੱਗ ਗਿਆ ਸਾਰਾ ਏ ਟੂ ਜ਼ੈਡ, ਹੈ ਨਾ, ਵੀ ਕਿਵੇਂ ਪਾਲਣੇ ਆ, ਕਿਵੇਂ ਗਰੋਥ ਕਰਦੇ ਆ ਬੱਚੇ, ਕੀ ਗੱਲਬਾਤ ਹੈ। ਬਾਹਲੇ ਬੰਦੇ ਹੁਣ ਬੱਚਿਆਂ ਨੂੰ ਟਾਈਮ ਸਿਰ ਦੁੱਧ ਨਹੀਂ ਪਿਆਉਂਦੇ, ਜਾਂ ਥੋੜ੍ਹਾ ਪਿਆਉਂਦੇ ਆ ਜਾਂ ਬਾਹਲਾ ਪਿਆਉਂਦੇ ਆ। ਡੀਵਰਮਿੰਗ ਨਹੀਂ ਫਿਰ ਕਰਦੇ, ਵੀਹ ਦਿਨਾਂ ਬਾਅਦ ਦੁੱਧ ਵਾਲਾ ਬੱਚਾ ਬੱਕਰੀ ਦਾ ਡੀਵਰਮਿੰਗ ਭਾਲਦਾ, ਡੀਵਰਮਿੰਗ ਨਹੀਂ ਕਰਦੇ, ਮੁੜ ਕੇ ਉਹਦੇ ਗਾਂ ਲੀ ਪੈ ਜਾਂਦੀ ਹੈ, ਪਿਚਕ ਜਾਂਦਾ, ਤਿਆਰ ਨਹੀਂ ਹੁੰਦਾ ਜਾਂ ਮਰ ਜਾਂਦਾ ਜਾਂ ਉੱਡਾ ਹੀ ਰਹਿ ਜਾਂਦਾ। ਬਸ ਉਹ ਹਜ਼ਾਰ ਪੰਦਰਾਂ ਸੌ ਦਾ ਵਿਕਦਾ, ਦੋ ਹਜ਼ਾਰ ਦਾ, ਅਗਲਾ ਕਹਿੰਦਾ ਕਮਾਈ ਹੈ ਨਹੀਂ ਯਾਰ। ਬਾਈ ਜੀ, ਜੇ ਦੇਸੀ ਬੱਚਾ ਵੀ ਸਹੀ ਦੁੱਧ ਪੀਵੇ ਨਾ, ਸਹੀ ਗਰੋਥ ਫੜ ਗਿਆ, ਮੰਨ ਲਾ ਵਧੀਆ ਰੱਜਵਾਂ ਦੁੱਧ ਮਿਲਣ ਲੱਗ ਗਿਆ, ਦੇਸੀ ਬੱਚਾ ਵੀ ਮਹੀਨੇ ਦਾ ਪੰਜ ਛੇ ਹਜ਼ਾਰ ਦਾ ਵਿਕਦਾ। ਜੇ ਚੰਗਾ ਵਜਨ ਚੰਗਾ ਵਜਨ ਕਰ ਜੇ, ਦੋ ਮਹੀਨਿਆਂ ਦਾ ਬੱਚਾ ਵੀਹ ਕਿੱਲੋ ਦੇ ਲਵੇ ਵਜਨ ਕਰ ਜੇ ਨਾ, ਤਾਂ ਵਧੀਆ ਰੁਪਈਏ ਪਟਾਉਂਦਾ। ਅਤੇ ਬੀਟਲ ਦਾ ਤਾਂ ਬਈ ਦਸ ਹਜ਼ਾਰ ਦਾ ਆਪੇ ਵਿਕੂਗਾ ਜੇ ਚੰਗੀ ਗਰੋਥ ਹੈ ਅਤੇ ਚੰਗੀ ਨਸਲ ਬਰੀਡ ਹੈ ਤੁਹਾਡੇ ਕੋਲੇ। ਮੇਨ ਚੀਜ਼ ਇਹਦੇ ਵਿੱਚ ਪੰਜਾਹ ਪਰਸੈਂਟ ਬਰੀਡ ਕੰਮ ਕਰਦੀ ਆ, ਪੰਜਾਹ ਪਰਸੈਂਟ ਆਪਣੀ ਮਿਹਨਤ ਅਤੇ ਖੁਰਾਕ ਕੰਮ ਕਰਦੀ ਹੈ, ਫਿਰ ਸੌ ਪਰਸੈਂਟ 'ਤੇ ਜਾ ਕੇ ਬੱਕਰੀ ਸਹੀ ਪਲਦੀ ਆ ਬਾਈ। ਠੀਕ ਹੈ, ਇੱਕ ਆਪਣੇ ਕੋਲ ਬਰੀਡ ਨਹੀਂ ਹੁੰਦੀ, ਇੱਕ ਸਾਂਭ ਸੰਭਾਲ ਨਹੀਂ ਹੁੰਦੀ ਅਤੇ ਰੁਪਈਆ ਆਪਾਂ ਲੱਖ ਮੰਗ ਕੇ ਖੜ੍ਹ ਜਾਂਦੇ ਹਾਂ, ਹੈ ਨਾ, ਸਾਲ ਦੇ ਬੋਕ ਦਾ। ਮੰਨ ਲਾ ਉਹੋ ਜਿਹਾ ਪਾਲਦੇ ਹਾਂ, ਅਗਲਾ ਵੀ ਹਾਂ ਇਹ ਵੀ ਬੀਟਲ ਆ ਬਈ, ਲੰਮੇ ਕੰਨ ਆ, ਐਂ ਆ, ਬਹੁ ਆ, ਹੈ ਨਾ, ਅਤੇ ਆਪਾਂ ਰਵਾ ਜਿਹਾ ਬਰੀਡ ਦੇਖਦੇ ਨਹੀਂ ਬਾਈ। ਹੁਣ ਪਤਾ ਲੱਗਿਆ ਵੀ ਫਲਾਨੇ ਫ ਫਲਾਨੇ ਬੰਦੇ ਇੰਨੇ ਇੰਨੇ ਮਹਿੰਗੇ ਬੱਚੇ ਕਿਉਂ ਵੇਚਦੇ ਆ ਬਾਈ, ਉਹਨਾਂ ਦੇ ਬੋਕ ਹੀ ਨਹੀਂ ਰਲਦੇ। ਬੋਕ ਬਾਈ ਦੋ ਦੋ ਕੁਆਂਟਲ ਦੇ ਆਂਡੂ ਖੜ੍ਹੇ ਆ ਲੋਕਾਂ ਦੇ ਘਰਾਂ 'ਚ। ਠੀਕ ਹੈ, ਉਹਨਾਂ ਦਾ ਬੱਚਾ ਆਪੇ ਤੀਹ ਹਜ਼ਾਰ ਦਾ ਵਿਕਣਾ ਬਾਈ। ਉਹ ਮਿਹਨਤ ਕਰਦੇ ਆ, ਖਰਚਾ ਵੀ ਕਰਦੇ ਆ, ਮਿਹਨਤ ਵੀ ਕਰਦੇ ਆ। ਬੱਕਰੀਆਂ ਬਾਈ ਪਾਲਣੀਆਂ ਸੌਖੀਆਂ ਨਹੀਂ, ਹੁਣ ਪਤਾ ਲੱਗਦਾ ਬਹੁਤ ਔਖਾ ਹੀ ਕੰਮ ਹੈ। ਮਿਹਨਤ ਦਿਨ ਰਾਤ ਹੀ ਵਿੱਚ ਰਹਿਣਾ ਪੈਂਦਾ ਯਾਰ। ਨਾ ਤਾਂ ਬਾਈ ਇਹ ਸਾਈਡ ਬਿਜ਼ਨਸ ਹੈ, ਨਾ ਹੀ ਘੰਟਾ ਤੜਕੇ ਘੰਟਾ ਆਥਣੇ ਵਾਲਾ ਕੰਮ ਹੈ। ਇਹ ਤਾਂ ਸਾਰਾ ਦਿਨ ਵਿੱਚ ਰਹਿ ਰਹਿ ਕੇ ਫਿਰ ਮੰਨ ਲਾ ਕੰਮ ਸਿਰੇ ਚੜ੍ਹਦਾ ਬਾਈ। ਇਹ ਸਾਰਾ ਦਿਨ ਮਿਹਨਤ ਕਰਨੀ ਪੈਂਦੀ ਹੈ, ਜੇ ਵੀਹ ਬੱਕਰੀਆਂ ਰੱਖੀਆਂ ਨੇ ਵਿੱਚ ਰਹਿਣਾ ਪੈਂਦਾ। ਇਹੋ ਜਿਹੀ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਦੋ ਰੁਪਈਏ ਤੁਹਾਨੂੰ ਨਾ ਬਣਨ। ਠੀਕ ਹੈ, ਜੇ ਤੁਸੀਂ ਮਿਹਨਤ ਕਰੋਗੇ ਤਾਂ ਰੁਪਈਏ ਤੁਹਾਨੂੰ ਬਣਨਗੇ। ਅਤੇ ਬਾਈ ਇਹੀ ਮੈਂ ਗੱਲ ਵਾਰ-ਵਾਰ ਕਹਿਣਾ। ਅਤੇ ਆਪਦਾ ਬਾਈ ਦੇਖੋ, ਪੈਸੇ ਲਾਉਣੇ ਆ, ਪੁੱਛ ਦੱਸ ਕੇ ਗੌਰ ਨਾਲ, ਸ਼ੌਂਕ ਨਾਲ ਵਧੀਆ ਬੱਕਰੀਆਂ ਲਓ, ਸ਼ੌਂਕ ਨਾਲ ਕੰਮ ਕਰੋ, ਸਬਰ ਰੱਖੋ, ਫਿਰ ਤੁਹਾਡੀ ਆਪੇ ਗੱਡੀ ਲੀਹ 'ਤੇ ਚੜੂਗੀ, ਹੈ ਨਾ। ਤੁਸੀਂ ਇਹ ਨਾ ਸੋਚੋ ਵੀ ਅਸੀਂ ਕਮਾਈ ਵਾਸਤੇ ਰੱਖੀਆਂ ਨੇ, ਇਹ ਚੀਜ਼ ਸੋਚ ਕੇ ਨਹੀਂ ਰੱਖਣੀਆਂ। ਤੁਸੀਂ ਬਸ ਸ਼ੌਂਕ ਨਾਲ ਰੱਖਣੀਆਂ, ਇਹ ਸੋਚਣਾ ਵੀ ਅਸੀਂ ਇਹ ਅੱਗੇ ਕੰਮ ਵਧਾਉਣਾ, ਇਹ ਨਹੀਂ ਦੇਖਣਾ ਵੀ ਇਹ ਵੀਹ ਹਜ਼ਾਰ ਦਾ ਬੱਚਾ ਦੇਊ, ਦਸ ਹਜ਼ਾਰ ਦਾ ਦੇਊ, ਜਾਂ ਸਾਡੀ ਬੱਕਰੀ ਪੰਜਾਹ ਹਜ਼ਾਰ ਦੀ ਹੈ ਜਾਂ ਵੀਹ ਹਜ਼ਾਰ ਦੀ ਹੈ। ਤੁਸੀਂ ਬੱਕਰੀਆਂ ਲਿਆ ਕੇ ਸ਼ੌਂਕ ਨਾਲ ਕੰਮ ਕਰੋ ਅਤੇ ਵਧੀਆ ਦਾਣਾ ਪਾਣੀ ਪਾਓ, ਪ੍ਰੋਫਿਟ ਤੁਹਾਨੂੰ ਦੇਊਗੀ ਦੇਊਗੀ ਬਈ ਇਹ। ਆਪਾਂ ਤੁਹਾਨੂੰ ਸਿੱਧਾ ਅਤੇ ਸਪਸ਼ਟ ਪੰਜਾਬੀ ਦੱਸਦੇ ਹਾਂ ਵੀ ਬੱਕਰੀਆਂ ਵਾਲਾ ਧੰਦਾ ਕੋਈ ਮਾੜਾ ਧੰਦਾ ਨਹੀਂ। ਭਲਾ ਦੇਸੀ ਰੱਖੋ, ਭਲਾ ਬੀਟਲ ਰੱਖੋ, ਭਲਾ ਬਰਬਰੀ ਰੱਖੋ, ਕੋਈ ਰੱਖੋ, ਬੱਕਰੀ ਨੇ ਆਪਦਾ ਮੁੱਲ ਮੋੜ ਕੇ ਦੋ ਰੁਪਈਏ ਬਚਾ ਕੇ ਤੁਹਾਨੂੰ ਦੇ ਕੇ ਜਾਣੇ ਹੀ ਜਾਣੇ ਹੈ, ਠੀਕ ਹੈ। ਅਤੇ ਆਹ ਫਿਰਦੇ ਆਪਣੇ ਝੋਟੇ, ਅਤੇ ਇਹਨਾਂ 'ਤੇ ਹੁਣ ਮਿਹਨਤ ਬਾਈ ਫੁੱਲ ਜਾਰੀ ਹੈਗੀ। ਇੱਕ ਇੱਕ ਬਾਘ ਵਾਲੀ ਨਸਲ ਦਾ ਜਹਾਂਗੀਰ ਦਾ, ਅਤੇ ਇੱਕ ਬਾਈ ਗੁਰਦਾਸ ਤੋਂ ਆਇਆ ਬਾਈ, ਅਤੇ ਇੱਕ ਬਾਈ ਗੁਰਦਾਸ ਤੋਂ ਲਿਆਂਦਾ ਚਿੱਟਾ ਡੱਬਾ ਜਿਹੜਾ ਆਉਂਦਾ ਉਹਨਾਂ ਨੂੰ। ਅਤੇ ਬਾਈ ਪੂਰਾ ਸਿਰੇ ਦੀ ਬਲੱਡ ਲਾਈਨ ਦੇ ਬੱਚੇ ਆਪਾਂ ਲਿਆਂਦੇ ਆ, ਅਤੇ ਹਜੇ ਆਪਾਂ ਬੱਕਰੀਆਂ ਛੱਡਣ ਨਹੀਂ ਲੱਗੇ ਬਾਈ, ਹਜੇ ਗਿਆਰਾਂ ਗਿਆਰਾਂ ਮਹੀਨਿਆਂ ਦੇ ਹੋਏ ਆ। ਮਹਾਰਾਜ ਇਹਨਾਂ ਦੀ ਉਮਰ ਲੰਮੀ ਕਰੇ ਅਤੇ ਬਾਈ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਬਾਈ ਵਧੀਆ ਨਸਲ ਦੇ ਬੱਚੇ ਪੈਦਾ ਕਰਕੇ, ਹੈ ਨਾ, ਆਪਣੇ ਨਵੇਂ ਵੀਰਾਂ ਨੂੰ ਸਾਰਿਆਂ ਨੂੰ ਬਾਈ ਸਹੀ ਵਧੀਆ ਚੰਗੇ ਰੇਟ 'ਤੇ, ਮੰਨ ਲਾ ਵੀ ਸਹੀ ਹਿਸਾਬ ਨਾਲ, ਹੈ ਨਾ, ਸਸਤੇ ਰੇਟ 'ਤੇ ਅਤੇ ਆਪਦੇ ਹਿਸਾਬ ਨਾਲ ਵੀ ਚੰਗੇ ਰੇਟ 'ਤੇ, ਲੋਕਾਂ ਦੇ ਭਾਅ ਦੇ ਸਸਤੇ ਰੇਟ 'ਤੇ, ਹੈ ਨਾ। ਉਹ ਚੀਜ਼ ਨਹੀਂ ਹੈਗੀ ਵੀ ਆਪਾਂ ਪੰਜਾਹ ਹਜ਼ਾਰ ਜਾਂ ਤੀਹ ਹਜ਼ਾਰ, ਪੈਂਤੀ ਹਜ਼ਾਰ ਮੰਗ ਲਾਂਗੇ, ਵੀ ਹਿਸਾਬ ਨਾਲ ਆਪਾਂ ਵਧੀਆ ਬੱਚੇ ਪੈਦਾ ਕਰਕੇ ਬਰੀਡ ਦੇ ਆਪਦੇ ਯਾਰਾਂ ਮਿੱਤਰਾਂ ਨੂੰ ਦੇਵਾਂਗੇ ਬਾਈ। ਅਤੇ ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ।